ਦੋਸਤੋ, ਇਸ ਵੇਲੇ ਦੀ ਵੱਡੀ ਔਰ ਅਹਿਮ ਖਬਰ ਪੁਲਿਸ ਸਟੇਸ਼ਨ ਧਾਰੀਵਾਲ ਤੋਂ ਨਿਕਲ ਕੇ ਆਈ ਆ। ਧਾਰੀਵਾਲ ਪੁਲਿਸ ਨੂੰ ਵੱਡੀ ਸਫਲਤਾ ਮਿਲ ਗਈ ਹੈ। ਜੀ ਹਾਂ, ਥਾਣਾ ਧਾਰੀਵਾਲ ਦੀ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਪਲਾਸਟਿਕ ਦੇ ਡੱਬਿਆਂ ਦੇ ਵਿੱਚ ਬੰਦ ਪਏ ਹਥਿਆਰ, ਦੇਸੀ ਕੱਟਾ ਔਰ ਰੌਂਦ ਔਰ ਏਅਰ ਗਨ, ਇਹ ਅੱਜ ਹਥਿਆਰਾਂ ਦੀ ਇੱਕ ਸ਼ਾਨਦਾਰ ਰਿਕਵਰੀ ਜਿਹੜੀ ਆ ਧਾਰੀਵਾਲ ਪੁਲਿਸ ਨੇ ਕੀਤੀ ਆ। ਡੱਬਿਆਂ 'ਚ ਪਏ ਹਥਿਆਰ ਜਿਹੜੇ ਆ ਉਹ ਤੁਸੀਂ ਦੇਖ ਸਕਦੇ ਹੋ। ਇਹ ਧਾਰੀਵਾਲ ਪੁਲਿਸ ਨੇ ਬਹੁਤ ਮਿਹਨਤ ਦੇ ਨਾਲ ਜਿਹੜਾ ਵਾ ਇਹ ਹਥਿਆਰਾਂ ਦੀ ਵੱਡੀ ਰਿਕਵਰੀ ਕੀਤੀ ਆ। ਵੱਡੀਆਂ ਵਾਰਦਾਤਾਂ ਹੋਣੀਆਂ ਸੀ ਗੁਰਦਾਸਪੁਰ ਤੇ ਹੁਸ਼ਿਆਰਪੁਰ ਜ਼ਿਲ੍ਹੇ 'ਚ, ਪਰ ਧਾਰੀਵਾਲ ਪੁਲਿਸ ਨੇ ਸ਼ਾਨਦਾਰ ਕਾਰਜਕਾਰੀ ਕਰਦੇ ਹੋਏ ਇਹ ਹਥਿਆਰਾਂ ਦੀ ਅੱਜ ਜੋ ਵੱਡੀ ਰਿਕਵਰੀ ਕੀਤੀ ਹੈ, ਇਸ ਦੇ ਨਾਲ ਅਸੀਂ ਕਹਿ ਸਕਦੇ ਹਾਂ ਕਿ ਅਗਲੇ ਦਿਨਾਂ ਦੇ ਵਿੱਚ ਆਉਣ ਵਾਲੀਆਂ ਵਾਰਦਾਤਾਂ ਟਲ ਗਈਆਂ ਨੇ। ਮੂੰਹ ਦੇ ਉੱਤੇ ਕੱਪੜਾ ਬੱਝਾ ਜਿਹੜਾ ਇਹ ਵਿਅਕਤੀ ਹੈ, ਇਸ ਦਾ ਨਾਮ ਮਨਪ੍ਰੀਤ ਉਰਫ ਜਸ਼ਨ ਦੱਸਿਆ ਜਾ ਰਿਹਾ, ਜਿਸ ਦੇ ਉੱਤੇ ਪਹਿਲਾਂ ਵੀ ਅ, ਕਾਫੀ ਮੁਕੱਦਮੇ ਜਿਹੜੇ ਆ ਤਿੰਨ ਸੌ ਸੱਤ ਵਗੈਰਾ ਦੇ ਅ, ਹੁਸ਼ਿਆਰਪੁਰ ਪੁਲਿਸ ਅ, ਦੇ ਵਿੱਚ ਦਰਜ ਨੇ ਔਰ ਇਸ ਨੂੰ ਧਾਰੀਵਾਲ ਪੁਲਿਸ ਨੇ ਅ, ਜੇਲ੍ਹ ਤੋਂ ਜਿਹੜਾ ਵਾ ਹੁਸ਼ਿਆਰਪੁਰ ਜੇਲ੍ਹ ਤੋਂ ਪ੍ਰੋਟੈਕਸ਼ਨ ਵਾਰੰਟ ਤੇ ਲਿਆ ਕੇ ਜਦੋਂ ਬਰੀਕੀ ਦੇ ਨਾਲ ਪੁੱਛਗਿੱਛ ਕੀਤੀ ਤਾਂ ਇਸ ਦੀ ਨਿਸ਼ਾਨਦੇਹੀ ਦੇ ਉੱਤੇ ਅੱਜ ਇਹ ਹਥਿਆਰਾਂ ਦੀ ਵੱਡੀ ਰਿਕਵਰੀ ਜਿਹੜੀ ਆ ਉਹ ਸਾਹਮਣੇ ਨਿਕਲ ਕੇ ਆਈ ਹੈ। ਜਾਣਕਾਰੀ ਦਿੰਦੇ ਹੋਏ ਐਸਐਚਓ ਥਾਣਾ ਧਾਰੀਵਾਲ ਇੰਸਪੈਕਟਰ ਬਲਜੀਤ ਕੌਰ ਨੇ ਕਿਹਾ ਕਿ ਗੁਰਦਾਸਪੁਰ ਦੇ ਐਸਐਸਪੀ ਆਈਪੀਐਸ ਦਿਆਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਦੇ ਦਿਸ਼ਾ ਨਿਰਦੇਸ਼ਾਂ ਤੇ ਉਹਨਾਂ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਆ। ਖਾਸ ਤੌਰ ਤੇ ਗੁਰਦਾਸਪੁਰ ਔਰ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਵੱਡੀਆਂ ਵਾਰਦਾਤਾਂ ਨੂੰ ਟਾਲ ਦਿੱਤਾ ਗਿਆ ਹੈ।
ਸਾਨੂੰ ਮਨਪ੍ਰੀਤ ਉਰਫ ਜਸਨ ਜਿਹੜਾ ਹੈਗਾ, ਟਾਹਲੀ ਪਿੰਡ ਦਾ ਰਹਿਣ ਵਾਲਾ ਹੈਗਾ। ਅਸੀਂ ਉਹਨੂੰ ਪ੍ਰੋਟੈਕਸ਼ਨ ਵਾਰੰਟ ਤੇ ਹੁਸ਼ਿਆਰਪੁਰ ਜੇਲ੍ਹ ਚੋਂ ਅਸੀਂ ਇਹਨੂੰ ਲੈ ਕੇ ਆਏ ਸੀਗੇ। ਇਹਦੀ ਪੁੱਛਗਿੱਛ ਦੇ ਵਿੱਚ ਅਸੀਂ ਇੱਕ ਦੇਸੀ ਪਿਸਟਲ, ਕੱਟਾ ਜਿਹਨੂੰ ਕਹਿੰਦੇ, ਤੇ ਦਸ ਰੌਂਦ, ਇੱਕ ਏਅਰ ਗਨ ਜਿਹੜੀ ਇਹਦੇ ਕੋਲੋਂ ਅਸੀਂ ਬਰਾਮਦ ਕੀਤੀ ਆ। ਇਹਦੇ ਵਿੱਚ ਇਹ, ਸਾਡੇ ਧਾਰੀਵਾਲ ਥਾਣੇ 'ਚ ਇਕਾਨਵੇਂ ਨੰਬਰ ਮੁਕੱਦਮਾ ਉਨੱਤੀ ਅੱਠ ਚੌਵੀ ਨੂੰ ਪੱਚੀ ਚੁਰੰਜਾ ਉਨਾਹਠ ਦਾ ਇੱਕ ਅ, ਪਰਚਾ ਦਰਜ ਹੋਇਆ ਸੀ, ਜਿਹਦੇ ਵਿੱਚ ਵਿਕਰਮ ਭੱਟੀ ਜਿਹੜਾ ਹੈਗਾ, ਅਸੀਂ ਉਹਦੇ ਕੋਲੋਂ ਇਹ ਰਿਕਵਰ ਕੀਤਾ ਸੀ। ਉਹਦੀ ਫਿਰ ਪੁੱਛਗਿੱਛ ਵਿੱਚ ਇਹ ਸਾਨੂੰ ਉਹਨੇ ਦੱਸਿਆ ਵੀ ਮੈਂ ਜਿਹੜਾ ਹੈਗਾ ਵਾ, ਉਹਨੇ ਇੱਥੇ ਆਉਂਦਾ ਸੀਗਾ, ਉਹ ਇਹਦੇ ਨਾਲ ਰਿਲੇਸ਼ਨ ਸੀਗੇ ਭੱਟੀ ਦੇ ਨਾਲ ਜਸ਼ਨ ਦੇ, ਇੱਥੇ ਆਂਦਾ ਸੀਗਾ, ਉਹਦੇ ਕੋਲੋਂ ਹੀ ਮੈਂ ਲਿਆ ਹੈਗਾ। ਫਿਰ ਉਹਦੀ ਨਿਸ਼ਾਨ ਉਹਦੇ ਅਹ, ਬਿਆਨਾਂ 'ਚ ਆਪਾਂ ਨਾਮਜ਼ਦ ਕੀਤਾ ਇਹਨੂੰ ਤੇ ਫਿਰ ਅਸੀਂ ਇਹਨੂੰ ਹੁਣ ਪ੍ਰੋਟੈਕਸ਼ਨ ਵਾਰੰਟ ਤੇ ਲਿਆ ਕੇ ਆਏ, ਜਿਹਨੇ ਸਾਨੂੰ ਹੁਣ ਆ ਜਿਹੜੇ ਹੈਗਾ ਰਿਕਵਰ ਕਰਾਇਆ। ਇਹਦੇ ਵਿੱਚ ਇਹ ਟਾਂਡੇ ਥਾਣੇ 'ਚ ਵੀ ਜਿਹੜਾ ਅਸੀਂ ਵੈਪਨ ਰਿਕਵਰ ਕੀਤਾ, ਟਾਂਡੇ ਥਾਣੇ ਵਿੱਚ ਵੀ ਇਹਨਾਂ ਤੇ ਪਰਚਾ ਦਰਜ ਹੋਇਆ ਵਾ। ਇਹ ਸ- ਇਹ ਇੱਕ ਸੌ ਤਿਰਾਸੀ ਐਫ ਆਈ ਆਰ ਸੱਤ ਅੱਠ ਚੌਵੀ ਨੂੰ ਇੱਕ ਸੌ ਨੌਂ ਪੈਂਤੀ ਬੀ ਐਨ ਐਸ ਦੇ ਤਹਿਤ ਇੱਕ ਪਰਚਾ ਦਰਜ ਹੋਇਆ, ਜਿਹੜਾ ਇਹਨਾਂ ਨੇ ਇਸ ਵਾਰਦਾਤ ਦੇ ਵਿੱਚ ਵੈਪ ਇਹ ਕੱਟਾ ਜਿਹੜਾ ਯੂਜ਼ ਕੀਤਾ ਸੀ, ਉਹ ਅਸੀਂ ਇਹ ਜਿਹੜਾ ਹੈਗਾ ਰਿਕਵਰ ਕੀਤਾ ਇਹਨਾਂ ਕੋਲੋਂ।
ਕਿੰਨਾ ਮੈਡਮ ਅਜੇ ਕੀਤਾ ਰਿਕਵਰ, ਕੀ ਕੀ ਕੀਤਾ ਜੀ?
ਇੱਕ ਅ, ਇੱਕ ਤਾਂ ਅਸੀਂ ਪਹਿਲਾਂ ਅ, ਵਿਕਰਮ ਭੱਟੀ ਕੋ ਪਿਸਟਲ ਕੀਤਾ, ਦੂਸਰਾ ਹੁਣ ਅਸੀਂ ਜਿਹੜਾ ਇਹ ਜਸ਼ਨ ਕੋਲੋਂ ਕੀਤਾ ਹੈਗਾ, ਮਨਪ੍ਰੀਤ ਜਸ਼ਨ ਕੋਲੋਂ ਕੀਤਾ, ਇਹ ਕੱਟਾ ਕੀਤਾ। ਇੱਕ ਅ, ਜਿਹੜੇ ਹੈਗੇ ਦਸ ਰੌਂਦ ਕੀਤੇ ਹੁਣ ਤੇ ਨਾਲ ਇੱਕ ਏਅਰ ਗਨ ਜਿਹੜੀ ਹੈਗੀ ਅਸੀਂ ਰਿਕਵਰ ਕੀਤੀ ਇਹਦੇ ਨਾਲ।
ਮੈਡਮ, ਆਇਆ ਸਾਹਮਣੇ?
ਬਿਲਕੁਲ ਇਹੋ ਜਿਹੀ ਗੱਲ ਹੈਗੀ ਹੈ ਜੀ। ਇਹਨਾਂ ਨੇ ਲੜਾਈਆਂ ਝਗੜੇ ਕਰਨ ਵਾਸਤੇ, ਲੁੱਟਾਂ ਖੋਹਾਂ ਕਰਨ ਵਾਸਤੇ ਜਿਹੜੇ ਹੈਗੇ ਆ, ਇਹ ਸਾਰਿਆਂ ਦਾ ਇੱਕ ਗੈਂਗ ਆ ਉਧਰ, ਸਾਰਿਆਂ ਦਾ ਇਕੱਠਿਆਂ ਦਾ ਗੈਂਗ ਸੀਗਾ, ਜਿਹੜੇ ਕਿ ਹੁਣ ਕਈ ਕੁਝ ਤੇ ਸਾਨੂੰ ਉਹਨਾਂ ਦੇ ਐਡਰੈਸ ਵੀ ਨਹੀਂ ਸਾਰੇ ਕਲੀਅਰ ਹੋਏ ਹੈਗੇ। ਉਹ ਉੱਥੋਂ ਵਾਲੀ ਪੁਲਿਸ ਨੂੰ ਜਿਹੜੇ ਲੜੀਂਦੇ ਹੈਗੇ ਆ, ਜਿਹੜਾ ਪਰ ਸਾਡੇ ਨਾਲ ਲੜੀਂਦਾ ਸੀ, ਅਸੀਂ ਉਹਨੂੰ ਕਰ ਲਿਆ ਹੈਗਾ।